ਫੋਨ, ਟੈਬਲੇਟ, ਆਈਪੈਡ, ਲੈਪਟਾਪ ਹੈ, ਬਹੁਤ ਈਜ਼ੀ ਐਕਸੈਸ ਹੈ ਉਸ ਚੀਜ਼ ਦੀ ਤੇ ਬੱਚਿਆਂ ਦੇ ਉੱਤੇ ਕੋਈ ਟਾਈਮ ਲਿਮਿਟ ਨਹੀਂ ਹੈ ਕਿ ਇੱਕ ਬੱਚਾ ਕਿੰਨੀ ਦੇਰ ਤੱਕ ਸਕਰੀਨ ਯੂਜ਼ ਕਰ ਸਕਦਾ ਹੈ।
ਮੈਮ, ਤੁਸੀਂ ਮੰਨਦੇ ਹੋ ਕਿ ਇਹਦਾ ਕਾਰਨ ਮਾਪੇ ਵੀ?
ਅਸੀਂ ਕਹਿੰਦੇ ਹਾਂ ਕਿ ਮੰਕੀ ਸੀ, ਮੰਕੀ do. ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ, ਬੱਚੇ ਜੋ ਦੇਖਦੇ ਨੇ ਉਹ ਬੱਚੇ ਕਰਦੇ ਨੇ। ਇਹਦੇ ਤੋਂ ਇਲਾਵਾ we see a lot of behavioral problems in children, ਜਿਹੜੀ ਸੱਤ ਇਅਰਸ ਤੋਂ ਲੈ ਕੇ ਅਠਾਰਾਂ ਇਅਰਸ ਤੱਕ ਬਹੁਤ ਜ਼ਿਆਦਾ ਹੈ।
ਕੋਈ ਵੀ ਹਸਪੀਟਲ, ਜਿਵੇਂ ਕਿ ਮੈਕਸ, ਕਿਤੇ ਵੀ ਨਹੀਂ ਅਸੀਂ ਛੱਡਿਆ। ਫਿਰ ਅਸੀਂ ਲਾਸਟ ਟਾਈਮ ਇੱਥੇ ਆਏ। ਚਾਰ ਮੰਥ ਹੋ ਗਏ ਮੇਰੀ ਬੇਟੀ ਦਾ ਟ੍ਰੀਟਮੈਂਟ ਚੱਲਦਾ ਪਿਆ ਹੈ। ਬਟ ਇਹ ਆ ਕਿ ਉਹਦੀ ਮਤਲਬ ਟ੍ਰੀਟਮੈਂਟ ਦੇ ਨਾਲ ਉਹਦੀ ਵੋਮਟਿੰਗ ਦੀ ਪ੍ਰੋਬਲਮ ਜਿਹੜੀ ਤਿੰਨ ਸਾਲ ਤੋਂ ਸੀ, ਉਹ ਬਿਲਕੁਲ ਖਤਮ ਹੋ ਗਈ ਉਹਦਾ।
जन्म लेने से कभी भी किसी पेरेंट्स को कभी भी नहीं समझ लगता कि जब बच्चा बर्थ ले रहा है तो उसको ये प्रॉब्लम है। जैसे जैसे बच्चा बड़ा होता है, आपको तब उसकी प्रॉब्लम समझ लगती है।
काफ़ी ज़्यादा चेंजेस आया। पहले तो वो बिल्कुल भी रिटन में वर्क नहीं करता था। अब धीरे धीरे वो ए बी सी लिखना शुरू हो गया, वन टू ट्वेंटी फाइव तक लिख लेता है, ए टू जी कंप्लीट कर दिया उसने। टू मंथ के अंदर अंदर वो ये सारी चीज़ें कवर कर चुका है।
Tarang Punjab Media ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਕਿ ਆਪਾਂ ਦੇਖਦੇ ਹਾਂ ਪਰਿਵਾਰ ਦੇ ਵਿੱਚ ਅੱਜਕੱਲ ਛੋਟੇ ਬੱਚਿਆਂ ਦੀ ਅਹਿਮੀਅਤ ਘਟਦੀ ਜਾ ਰਹੀ ਹੈ। ਕਾਰਨ ਕੀ ਹੈ? ਮਾਪੇ ਦੋਨੋਂ ਵਰਕਿੰਗ ਹੁੰਦੇ ਨੇ ਤੇ ਬੱਚੇ ਵੱਲ ਪ੍ਰੋਪਰ ਧਿਆਨ ਨਹੀਂ ਦਿੰਦੇ। ਕਈ ਵਾਰੀ ਸਥਿਤੀ ਇਹੋ ਜਿਹੀ ਆ ਜਾਂਦੀ ਹੈ ਕਿ ਬੱਚੇ ਉਹਨਾਂ ਦੇ ਵੱਸ ਤੋਂ ਬਾਹਰ ਹੋ ਜਾਂਦੇ ਨੇ, ਬੱਚੇ ਅਗਰੈਸਿਵ ਹੋ ਜਾਂਦੇ ਨੇ ਤੇ ਬਾਅਦ ਚ ਉਹਨਾਂ ਨੂੰ ਇਹਦਾ ਭੁਗਤਾਨ ਵੀ ਕਰਨਾ ਪੈਂਦਾ ਤੇ ਡਾਕਟਰਾਂ ਦੇ ਚੱਕਰ ਵੀ ਲਗਾਉਣੇ ਪੈਂਦੇ ਨੇ। ਇਹਦਾ ਕੀ ਕਾਰਨ ਹੈ ਕਿ ਬੱਚੇ ਜਿਹੜੇ ਅੱਜਕੱਲ ਬਹੁਤ ਹੀ ਗੁੱਸੇ ਵਾਲੇ ਹੁੰਦੇ ਜਾ ਰਹੇ ਨੇ, ਮੋਬਾਈਲ ਨਹੀਂ ਛੱਡਦੇ ਜਾਂ ਆਪਣੇ ਤੋਂ ਵੱਡਿਆਂ ਦੀ ਰਿਸਪੈਕਟ ਨਹੀਂ ਕਰਦੇ? ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਮ ਤੁਹਾਡਾ?
ਮੇਰਾ ਨਾਮ ਹੈ ਡਾਕਟਰ ਨਿਸ਼ਠਾ ਗੁਪਤਾ ਅਰਨੇਜਾ। ਮੈਂ ਚੀਫ ਕੰਸਲਟੈਂਟ ਸਾਈਕਾਇਟਰੀ ਹਾਂ ਦੇਵਕੀ ਨਿਊਰੋ ਸਾਈਕਾਇਟਰੀ ਹਸਪੀਟਲ ਦੇ ਵਿੱਚ।
ਮੈਮ, ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਅੱਜਕੱਲ ਛੋਟੀ ਉਮਰ ਦੇ ਬੱਚੇ ਚਿੜਚਿੜੇ ਸੁਭਾਅ ਦੇ ਹੋ ਰਹੇ ਨੇ, ਲੜਦੇ ਨੇ, ਕੁਝ ਕਹੋ ਤਾਂ ਉਹਦਾ ਕੀ ਕਾਰਨ ਹੈ?
ਅਹ ਇੱਕ ਤੇ ਸਭ ਤੋਂ ਵੱਡਾ ਕਾਰਨ ਸਾਡੇ ਇਹ, I think society ਦੇ ਵਿੱਚ ਸਾਰੇ ਰਿਅਲਾਈਜ਼ ਵੀ ਕਰਦੇ, ਉਹ ਸਕਰੀਨ ਹੈ। ਹਰ ਬੱਚੇ ਦੇ ਹੱਥ ਦੇ ਵਿੱਚ ਫੋਨ, ਟੈਬਲੇਟ, ਆਈਪੈਡ, ਲੈਪਟਾਪ ਹੈ, ਬਹੁਤ ਈਜ਼ੀ ਐਕਸੈਸ ਹੈ ਉਸ ਚੀਜ਼ ਦੀ ਤੇ ਬੱਚਿਆਂ ਦੇ ਉੱਤੇ ਕੋਈ ਟਾਈਮ ਲਿਮਿਟ ਨਹੀਂ ਹੈ ਕਿ ਇੱਕ ਬੱਚਾ ਕਿੰਨੀ ਦੇਰ ਤੱਕ ਸਕਰੀਨ ਯੂਜ਼ ਕਰ ਸਕਦਾ ਹੈ ਜਾਂ ਸਕਰੀਨ ਦੇ ਉੱਤੇ ਕੀ ਕੰਟੈਂਟ ਵਾਚ ਕਰਦਾ ਪਿਆ ਹੈ। ਤੇ ਸਭ ਤੋਂ ਵੱਡਾ ਜਿਹੜਾ ਅਸੀਂ ਲਾਈਫ ਸਟਾਈਲ ਦਾ ਰੀਜ਼ਨ ਕਹੀਏ, ਉਹ ਸਕਰੀਨ ਹੀ ਹੈ। ਬੱਚੇ ਅਗਰੈਸਿਵ ਕੰਟੈਂਟ ਦੇਖਦੇ ਨੇ, ਮੀਡੀਆ ਦੇ ਉੱਤੇ ਜਿਹੜਾ ਮਿਊਜ਼ਿਕ ਹੈ ਉਹਦੇ ਵਿੱਚ ਗਨ ਕਲਚਰ, ਵਾਇਲੈਂਸ, ਮੂਵੀਜ਼ ਦੇ ਵਿੱਚ ਇਹ ਚੀਜ਼ਾਂ ਬਹੁਤ ਕਾਮਨ ਨੇ ਤੇ ਬੱਚਿਆਂ ਨੂੰ ਉਹ ਇੰਪੈਕਟ ਕਰਦੀ ਹੈ, ਬੱਚਿਆਂ ਨੂੰ ਉਹ ਨਾਰਮਲ ਲੱਗਦਾ ਹੈ ਤੇ ਬੱਚੇ ਉਹ ਚੀਜ਼ ਅੱਗੋਂ ਕਰਦੇ ਨੇ। So one of the top most reasons ਬੱਚਿਆਂ ਦੇ ਵਿੱਚ ਅਗਰੈਸ਼ਨ ਦਾ ਦੇਖੀਏ, ਬਿਲਕੁਲ ਕੁਝ ਹੱਦ ਤੱਕ ਅਸੀਂ ਕਹਿੰਦੇ ਹਾਂ ਕਿ ਮੰਕੀ ਸੀ, ਮੰਕੀ do. ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ, ਬੱਚੇ ਜੋ ਦੇਖਦੇ ਨੇ ਉਹ ਬੱਚੇ ਕਰਦੇ ਨੇ। ਜੇ ਸਪੋਜ਼ ਮੇਰਾ ਬੱਚਾ ਮੈਨੂੰ ਉੱਚੀ ਆਵਾਜ਼ ਦੇ ਵਿੱਚ ਗੱਲ ਕਰਦਾ ਹੈ ਤੇ ਮੈਂ ਉਹਨੂੰ ਹੋਰ ਉੱਚੀ ਆਵਾਜ਼ ਦੇ ਵਿੱਚ ਡਾਂਟ ਕੇ ਕਹਿੰਦੀ ਹਾਂ ਕਿ How dare you talk to me like this?" ਤੇ ਬੱਚਾ ਇਸ ਚੀਜ਼ ਨੂੰ ਨਹੀਂ ਸਮਝਦਾ ਕਿ ਉਹਨਾਂ ਦੀ ਏਜ ਮੇਰੇ ਤੋਂ ਵੱਡੀ ਹੈ। ਇੰਨੀ ਕੰਪਲੈਕਸ ਰਿਲੇਸ਼ਨਸ਼ਿਪ ਬੱਚਿਆਂ ਦੇ ਛੋਟੇ ਜਿਹੇ ਦਿਮਾਗ ਦੇ ਉੱਤੇ ਨਹੀਂ ਹੁੰਦੀ। ਬੱਚਾ ਘਰ ਦੇ ਵਿੱਚ ਜੋ ਦੇਖਦਾ ਹੈ, ਪੇਰੈਂਟਸ ਆਪਸ ਦੇ ਵਿੱਚ, ਪੇਰੈਂਟਸ ਗ੍ਰੈਂਡ ਪੇਰੈਂਟਸ ਦੇ ਨਾਲ ਕਿੱਦਾਂ ਗੱਲ ਕਰਦੇ ਪਏ ਨੇ, ਘਰ ਦਾ ਮਾਹੌਲ ਕੀ ਹੈ, ਕੀ ਲੈਂਗੁਏਜ ਯੂਜ਼ ਹੁੰਦੀ ਪਈ ਹੈ, ਜੋ ਉਹ ਦੇਖਦਾ ਹੈ ਉਹ ਉੱਦਾਂ ਹੀ ਅਡੈਪਟ ਕਰਦਾ ਹੈ ਤੇ ਉੱਦਾਂ ਕਰਦਾ ਹੈ। ਇੱਕ ਈਜ਼ੀ ਐਗਜ਼ਾਮਪਲ ਹੈ, ਤੁਸੀਂ ਆਪਣੇ ਆਸ-ਪਾਸ ਦੇਖ ਲਓ। ਅਸੀਂ ਕਹਿੰਦੇ ਆ ਕਿ ਜਿੱਦਾਂ ਦਾ ਮਾਪਿਆ ਮਾਂ-ਬਾਪ ਹੁੰਦੇ ਨੇ, ਬੱਚੇ ਉੱਦਾਂ ਦੇ ਹੀ ਹੁੰਦੇ ਨੇ। ਇੱਕ ਹਾਰਵਰਡ ਇੰਸਟੀਚਿਊਟ ਹੈ ਯੂ ਐਸ ਏ ਦੇ ਵਿੱਚ, ਉਹਨਾਂ ਨੇ ਸੌ ਬੱਚਿਆਂ ਤੇ ਸਟੱਡੀ ਕੀਤੀ ਸੀ। ਪੰਜਾਹ ਬੱਚਿਆਂ ਨੂੰ ਬਾਏ ਬਰਥ ਇੱਕ ਔਰਫਨੇਜ ਦੇ ਵਿੱਚ ਪਾਤਾ ਸੀ ਤੇ ਉਹ ਪੰਜਾਹ ਬੱਚੇ ਅਡਾਪਟ ਅਡਾਪਟ ਕੀਤੇ ਗਏ ਸੀ। ਜਿਨ ਪੇਰੈਂਟਸ ਨੇ ਉਹਨਾਂ ਨੂੰ ਅਡਾਪਟ ਕੀਤਾ, ਉਹ ਨੜਿੰਨਵੇਂ ਪਰਸੈਂਟ ਬਿਹੇਵੀਅਰ ਉਹਨਾਂ ਦੇ ਅਡਾਪਟਡ ਪੇਰੈਂਟਸ ਵਾਂਗ ਹੋ ਗਏ ਤੇ ਬਰਥ ਮਦਰ ਤੇ ਬਰਥ ਫਾਦਰ ਦਾ ਕੋਈ ਸਿੰਪਟਮ ਤੇ ਟ੍ਰੇਟ ਸੀ ਹੀ ਨਹੀਂ। ਇਹਦਾ ਮਤਲਬ ਤੇ ਬਿਲਕੁਲ ਤੁਹਾਡੇ ਕੁਐਸਚਨ ਦਾ ਆਨਸਰ ਇਹ ਹੈ that ninety percent of the times ਜੋ ਸਾਡਾ ਐਨਵਾਇਰਮੈਂਟ ਹੁੰਦਾ ਹੈ, ਉਹ ਬੱਚਿਆਂ ਨੂੰ ਇੰਪੈਕਟ ਕਰਦਾ ਹੈ।
ਮਤਲਬ ਬੱਚੇ ਜਿਹੜੇ ਹੁੰਦੇ ਨੇ, ਉਹ ਰੱਬ ਦਾ ਰੂਪ ਹੁੰਦੇ ਨੇ, ਇੱਕ ਬਲੈਕ ਪੇਪਰ ਦੀ ਤਰ੍ਹਾਂ ਹੁੰਦੇ ਆ। ਉਹ ਆਪਾਂ ਦੇਖਦੇ ਆ ਕਿ ਅਗਰ ਪਰਿਵਾਰ ਦਾ ਕਲਚਰ, ਪਰਿਵਾਰ ਦਾ ਮਾਹੌਲ ਵਧੀਆ, ਤਾਂ ਬੱਚੇ ਵੀ ਸਾਡੇ ਵਧੀਆ ਨਿਕਲਦੇ ਨੇ। ਉੱਥੇ ਹੀ ਆਪਾਂ ਜਦੋਂ ਬੱਚਿਆਂ ਨੂੰ ਕਸੂਰਵਾਰ ਠਹਿਰਾਉਂਦੇ ਆ ਕਿ ਬੱਚੇ ਸਾਡੇ ਚਿੜਚਿੜੇ ਹੋ ਗਏ, ਪਤਾ ਨਹੀਂ ਕਿਹਦੇ ਤੇ ਚਲਾ ਗਿਆ, ਮਤਲਬ ਸਿੱਧੀ ਗੱਲ ਹੈ ਕਿ ਜੋ ਪਰਿਵਾਰ 'ਚ ਹੋਏਗਾ, ਉਹੀ ਚੀਜ਼ ਬੱਚੇ ਤੇ ਇਫੈਕਟ ਪਏਗਾ।
ਐਬਸੋਲੂਟਲੀ।
ਮੈਮ, ਤੁਹਾਡੇ ਕੋਲ ਕਿਹੋ ਜਿਹੇ ਕੇਸ ਆ ਰਹੇ ਨੇ ਇੱਥੇ?
ਸੋ ਸਾਡੇ ਕੋਲ ਡਿਫਰੈਂਟ ਟਾਈਪਸ ਆਫ ਪ੍ਰੋਬਲਮਸ ਆਉਂਦੀ ਹੈ ਬੱਚਿਆਂ ਨੂੰ ਲੈ ਕੇ। ਕੁਝ ਪ੍ਰੋਬਲਮਸ ਜਿਹੜੀ ਜ਼ੀਰੋ ਟੂ ਫਾਈਵ ਇਅਰਸ ਤੱਕ ਸਭ ਤੋਂ ਕਾਮਨ ਹੈ, ਉਹ ਹੈ ਇੱਕ ਆਈਕਿਊ ਦੇ ਵਿੱਚ ਪ੍ਰੋਬਲਮ ਹੋਣਾ, ਜਿਹੜੀ ਬਾਈ ਬਰਥ ਹੁੰਦੀ ਹੈ। ਦੂਜੀ ਜਿਹੜੀ ਲਾਈਫਸਟਾਈਲ ਦੇ ਕਾਰਨ ਹੁਣ ਬਹੁਤ ਵੱਧਦੀ ਜਾ ਰਹੀ ਹੈ ਇਨ ਦਾ ਪਾਸਟ ਫਾਈਵ ਇਅਰਸ, ਉਹ ਅਸੀਂ ਦੋ ਚੀਜ਼ਾਂ ਦੇਖੀਆਂ ਹੈ, ਔਟਿਜ਼ਮ ਤੇ A D H D। Autism ਦੇ ਵਿੱਚ ਬੱਚਾ ਬੋਲਦਾ ਬਹੁਤ ਲੇਟ ਹੈ, ਸਪੀਚ ਡਿਲੇ ਹੁੰਦੀ ਹੈ, ਸਪੀਚ ਨਾਰਮਲ ਨਹੀਂ ਹੁੰਦੀ, ਬੱਚਾ ਸੈਂਸਰੀ ਸਟਿਮੂਲਸ ਬਹੁਤ ਜ਼ਿਆਦਾ, ਮਤਲਬ ਸ਼ੋਰ ਤੋਂ ਬਹੁਤ ਜ਼ਿਆਦਾ ਤੰਗ ਹੁੰਦਾ ਹੈ, ਆਪਣੇ ਕੰਨਾਂ ਤੇ ਹੱਥ ਰੱਖ ਲੈਂਦਾ ਹੈ, ਇਰੀਟੇਟ ਬਹੁਤ ਜਲਦੀ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਅਕੇਲਾ ਖੇਲਦਾ ਹੈ, ਬਾਕੀ ਬੱਚਿਆਂ ਦੇ ਵਿੱਚ ਘੁਲਦਾ ਮਿਲਦਾ ਨਹੀਂ ਹੈ। ਥਰਡ ਪ੍ਰੋਬਲਮ ਜਿਹੜੀ ਸਭ ਤੋਂ ਜ਼ਿਆਦਾ ਹੈ, which is A D H D, attention deficit hyper activity disorder। ਬੱਚਾ ਬੈਠਦਾ ਨਹੀਂ ਹੈ, ਮਾਰਦਾ ਹੈ, ਬਾਈਟ ਕਰਦਾ ਹੈ। ਸਕੂਲ ਤੋਂ ਕੰਪਲੇਂਟਸ ਆਉਂਦੀ ਹੈ ਕਿ ਬੱਚਾ ਕਿਸੇ ਨੂੰ ਬੈਠਣ ਨਹੀਂ ਦਿੰਦਾ, ਮਾਰਦਾ ਹੈ ਬਾਕੀ ਬੱਚਿਆਂ ਨੂੰ, ਪੇਰੈਂਟਸ ਨੂੰ ਵੀ ਹਿੱਟ ਕਰ ਦਿੰਦਾ ਹੈ, ਗ੍ਰੈਂਡ ਪੇਰੈਂਟਸ ਨੂੰ ਵੀ। ਜਿਨ੍ਹਾਂ ਬੱਚਿਆਂ ਨੂੰ ਅਸੀਂ ਬੋਲਦੇ ਹਾਂ ਕਿ ਇਹ ਬਦਤਮੀਜ਼ ਹੁੰਦਾ ਜਾ ਰਿਹਾ ਹੈ, ਉਹਦੀ ਹੀ ਡਸਨਟ ਨੋ ਕਿ ਕਿਹਦੇ ਨਾਲ ਕਿੱਦਾਂ ਗੱਲ ਕਰਨੀ ਹੈ। ਸੋ ਇਹ ਡਿਫਰੈਂਟ ਪ੍ਰੋਬਲਮਸ ਨੇ ਜਿਹੜੀ ਅਸੀਂ ਬੱਚਿਆਂ ਦੇ ਵਿੱਚ ਫੇਸ ਕਰਦੇ ਹਾਂ, ਬਟ ਇਹ ਤਿੰਨੋਂ ਚੀਜ਼ਾਂ ਤੇ ਡਿਜ਼ੀਜ਼ਸ ਨੇ। ਇਹਦੇ ਤੋਂ ਇਲਾਵਾ we see a lot of behavioural problems in children, ਜਿਹੜੀ ਸੈਵਨ ਇਅਰਸ ਤੋਂ ਲੈ ਕੇ ਅਠਾਰਾਂ ਇਅਰਸ ਤੱਕ ਬਹੁਤ ਜ਼ਿਆਦਾ ਹੈ ਕਿ ਬੱਚੇ ਦਾ ਬਿਹੇਵੀਅਰ, that means ਬੱਚੇ ਨੂੰ ਕੀ ਕਰਨਾ ਚਾਹੀਦਾ ਹੈ ਤੇ ਬੱਚਾ ਕੀ ਕਰਦਾ ਪਿਆ ਹੈ, personality, unpleasant hostile personality development in children, ਇਹ ਚੀਜ਼ਾਂ ਅਸੀਂ ਬਹੁਤ ਦੇਖ ਰਹੇ ਹਾਂ। ਐਂਡ ਥੋੜੇ ਵੱਡੇ ਬੱਚਿਆਂ ਦੇ ਵਿੱਚ ਚੌਦਾਂ ਟੂ ਅਠਾਰਾਂ ਇਅਰਸ ਦੇ ਵਿੱਚ ਇੱਕ ਵੈਰੀ ਅਪਕਮਿੰਗ ਪ੍ਰੋਬਲਮ ਇਹ ਹੈ ਕਿ ਬੱਚੇ, ਇੱਕ ਚੀਜ਼ ਹੁੰਦੀ ਹੈ ਵੇਪ, ਸੋ ਉਹ ਵੇਪਿੰਗ ਦੀ ਪ੍ਰੋਬਲਮ ਅਸੀਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਦੇਖ ਰਹੇ ਹਾਂ ਰੀਸੈਂਟਲੀ।
ਮੈਮ, ਦੇਵਕੀ ਨਿਊਰੋ ਸਾਈਕੈਟਰੀ ਵਿੱਚ ਕੀ ਕੀ ਫੈਸਿਲਿਟੀ ਅਵੇਲੇਬਲ ਹੈ?
ਸੋ ਅਸੀਂ ਹੋਲਿਸਟਿਕ ਮੈਂਟਲ ਹੈਲਥ ਨੂੰ ਕੇਟਰ ਕਰਦੇ ਹਾਂ। ਹੋਲਿਸਟਿਕ ਦਾ ਮਤਲਬ ਹੈ ਐਵਰੀਥਿੰਗ ਇਨਕਲੂਡਡ, ਸਿਰਫ ਮੈਡੀਕੇਸ਼ਨ ਤੇ ਫੋਕਸ ਨਹੀਂ, ਸਿਰਫ ਥੈਰੇਪੀ ਤੇ ਫੋਕਸ ਨਹੀਂ, ਸਿਰਫ ਕਾਉਂਸਲਿੰਗ ਤੇ ਫੋਕਸ ਨਹੀਂ। ਅੰਡਰ ਵਨ ਰੂਫ ਅਸੀਂ ਸਭ ਕੁਝ ਪ੍ਰੋਵਾਈਡ ਕਰਦੇ ਹਾਂ, from zero till old age. ਹਰ ਚੀਜ਼ ਜਿਹੜੀ ਮੈਂਟਲ ਹੈਲਥ ਨਾਲ ਰਿਲੇਟਡ ਹੈ, ਚਾਹੇ ਉਹ ਬੱਚਿਆਂ ਦੀ ਮੈਂਟਲ ਹੈਲਥ ਪ੍ਰੋਬਲਮ ਹੈ, ਐਡਲਟਸ ਦੇ ਵਿੱਚ ਐਂਗਜ਼ਾਇਟੀ, ਡਿਪਰੈਸ਼ਨ ਹੈ, ਸਬਸਟੈਂਸ ਅਬਿਊਜ਼ ਦੀ ਪ੍ਰੋਬਲਮ ਹੈ ਜਾਂ ਓਲਡ ਏਜ ਦੇ ਵਿੱਚ ਡਿਮੈਂਸ਼ੀਆ ਦੀ ਪ੍ਰੋਬਲਮ ਹੈ, ਹੈਡੇਕਸ ਦੀ ਪ੍ਰੋਬਲਮ, ਇਹ ਸਾਰੀ facility under one roof with therapist, psychologist and our team of doctors and hypnotherapist ਸਾਡੇ ਕੋਲ ਅਵੇਲੇਬਲ ਹੈ।
ਮੈਮ, ਉੱਥੇ ਤੁਹਾਨੂੰ ਵੀ ਦਿੱਕਤ ਆਉਂਦੀ ਹੈ ਕਿ ਜਦੋਂ ਬੱਚਾ ਘਰ ਵਿੱਚ ਬਦਤਮੀਜ਼ੀ ਨਾਲ ਗੱਲ ਕਰਦਾ ਜਾਂ ਕਹਿਣਾ ਨਹੀਂ ਮੰਨਦਾ ਜਾਂ ਗੁੱਸੇ ਵਾਲਾ ਹੈ, ਤਾਂ ਤੁਹਾਡੇ ਕੋਲ ਜਦੋਂ ਫਸਟ ਡੇ ਆਉਂਦਾ, ਉਦੋਂ ਕੀ ਉਹਦੇ ਰਿਐਕਟ ਹੁੰਦੇ ਨੇ?
ਸੋ ਅਸੀਂ ਇੱਕ ਚੀਜ਼ ਹਮੇਸ਼ਾ ਦੇਖਦੇ ਹਾਂ ਕਿ ਬੱਚਾ ਜਦੋਂ ਰਿਐਕਟ ਕਰਦਾ ਹੈ ਜਾਂ ਬਹੁਤ ਗੁੱਸੇ ਨਾਲ ਗੱਲ ਕਰਦਾ ਹੈ, ਕੋਈ ਵੀ ਬੱਚਾ ਇੱਦਾਂ ਦਾ ਨਹੀਂ ਹੁੰਦਾ ਜਿਹੜਾ ਹੈਲੋ ਦੇ ਉੱਤੇ ਹੀ ਰਿਐਕਟ ਅਗਰੈਸਿਵ ਵੇ ਨਾਲ ਕਰਦੀ ਹੈ। And we have been trained, ਸਾਡੀ ਟ੍ਰੇਨਿੰਗ ਇਸ ਚੀਜ਼ ਦੇ ਵਿੱਚ ਹੁੰਦੀ ਹੈ। ਅਸੀਂ ਬੱਚੇ ਨੂੰ ਉਹਦਾ ਫੇਵਰੇਬਲ ਐਨਵਾਇਰਮੈਂਟ ਪ੍ਰੋਵਾਈਡ ਕਰਦੇ ਹਾਂ, ਬੱਚੇ ਨਾਲ ਇਕੱਲੇ ਬੈਠ ਕੇ ਗੱਲ ਕਰਦੇ ਹਾਂ ਕਿ what is the problem that you are facing. ਜ਼ਿਆਦਾਤਰ ਉਹਨਾਂ ਬੱਚਿਆਂ ਨੂੰ ਅੱਜ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਹੁੰਦਾ ਕਿ ਤੁਹਾਡੇ ਅੰਦਰ ਚੱਲ ਕੀ ਰਿਹਾ ਹੈ ਤੇ ਕਿਉਂ ਚੱਲ ਰਿਹਾ। ਉਹਨਾਂ ਨੂੰ ਸਿਰਫ ਬਲੇਮ ਕੀਤਾ ਜਾਂਦਾ ਹੈ ਕਿ ਤੁਸੀਂ ਉਲਟਾ ਜਵਾਬ ਦਿੰਦੇ ਹੋ, ਪੜ੍ਹਦੇ ਨਹੀਂ ਹੋ, ਸਕੂਲ ਦੇ ਵਿੱਚ ਕੰਮ ਨਹੀਂ ਕਰਦੇ। So we sit with the child, we ask them ਕਿ ਸਕੂਲ ਦੇ ਵਿੱਚ ਕੋਈ ਪ੍ਰੋਬਲਮ, ਘਰ ਦੇ ਵਿੱਚ ਕੋਈ ਪ੍ਰੋਬਲਮ, ਟਿਊਸ਼ਨ ਦੇ ਵਿੱਚ ਕੋਈ ਪ੍ਰੋਬਲਮ, ਕਿਉਂਕਿ ਬੱਚਿਆਂ ਦੇ ਲਈ ਇਹ ਤਿੰਨ ਚਾਰ ਐਨਵਾਇਰਮੈਂਟ ਹੀ ਵਰਲਡ ਹੁੰਦਾ ਹੈ, ਸਕੂਲ, ਟਿਊਸ਼ਨ, ਫੈਮਿਲੀ, ਫਰੈਂਡਸ। ਤੇ ਇਹਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੋਏ, ਕਿਸੇ ਨੇ ਬੁਲੀ ਕੀਤਾ ਹੋਏ, ਆਨਲਾਈਨ ਕਿਸੇ ਨੇ ਬੁਲੀ ਕੀਤਾ ਹੋਏ, and you will be surprised to know that ਜਿਹੜੇ ਬੱਚੇ ਘਰ ਬੋਲਦੇ ਨੇ ਕਿ ਇਹ ਮਾਰਦਾ ਹੈ, ਬਦਤਮੀਜ਼ੀ ਕਰਦਾ ਹੈ, ਸਾਡੇ ਨਾਲ ਉਹ ਬੱਚੇ ਬਹੁਤ ਫਰੈਂਡਲੀ ਹੁੰਦੇ ਨੇ।
ਮਤਲਬ ਜਦੋਂ ਬੱਚੇ ਮਾਂ-ਬਾਪ ਦਾ ਕਹਿਣਾ ਨਹੀਂ ਮੰਨਦੇ, ਉਹਦਾ ਕਾਰਨ ਮਾਂ-ਬਾਪ ਹੀ ਹੁੰਦੇ ਨੇ ਕਿ ਮਾਂ-ਬਾਪ ਉਹਨਾਂ ਦੀ ਕੇਅਰ ਨਹੀਂ ਕਰਦੇ, ਵੱਡੇ ਹੋ ਕੇ ਉਹ ਮਾਂ-ਬਾਪ ਦੀ ਕੇਅਰ ਨਹੀਂ ਕਰਦੇ।
ਦੇਖੋ, ਹਰ ਮਾਪੇ ਆਪਣੀ ਕਪੈਸਿਟੀ ਦੇ ਵਿੱਚ ਬੈਸਟ ਕਰਦਾ ਹੈ ਬੱਚੇ ਦੇ ਲਈ, ਕਿਉਂਕਿ ਜੇ ਤੁਸੀਂ ਕਿਸੇ ਵੀ ਪੇਰੈਂਟ ਨੂੰ ਪੁੱਛੋ ਕਿ ਤੁਸੀਂ ਚਾਹੁੰਦੇ ਹੋ ਤੁਹਾਡਾ ਬ- ਬੇਟਾ ਵੱਡਾ ਹੋ ਕੇ ਤੁਹਾਨੂੰ ਨਾ ਬੁਲਾਏ, no parent will say that. But ਕਈ ਵਾਰੀ ਲੈਕ ਆਫ ਨੌਲੇਜ ਜਿਹੜੀ ਹੁੰਦੀ ਹੈ, ਉਹ ਡੇਂਜਰਸ ਹੋ ਜਾਂਦੀ ਹੈ ਕਿ what is the right skill of parenting, ਕਿਸ ਤਰੀਕੇ ਨਾਲ ਇਸ ਬੱਚੇ ਨੂੰ ਟੈਕਲ ਕਰਨਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੁਨੀਆ ਦੇ ਵਿੱਚ it is a very noisy world. ਮਤਲਬ ਹਰ ਕਿਤੇ ਇਨਫੋਰਮੇਸ਼ਨ ਹੈ, ਹਰ ਇੰਸਟਾਗ੍ਰਾਮ, ਸਨੈਪਚੈਟ, ਬਾਹਰ ਅਸੀਂ ਜਾਈਏ, there is so much noise in the world, ਹਮੇਸ਼ਾ ਕੁਛ ਨਾ ਕੁਛ ਚੱਲ ਰਿਹਾ ਹੈ। ਤੇ ਇੰਨੀ ਇਨਫੋਰਮੇਸ਼ਨ ਜਦੋਂ ਸਾਡੇ ਅੰਦਰ ਵੀ ਓਵਰਲੋਡ ਹੁੰਦੀ ਹੈ, ਸਾਨੂੰ ਵੀ ਰਾਈਟ ਐਂਡ ਰੋਂਗ ਦੇ ਵਿੱਚ ਤੇ ਰਿਲਾਇਬਲ ਸੋਰਸਸ ਲੱਭਣ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਐਂਡ ਮੈਂ ਸਾਰੇ ਪੇਰੈਂਟਸ ਨੂੰ ਕਹਿੰਦੀ ਹਾਂ ਕਿ ਅੱਜ ਦੀ ਡੇਟ ਦੇ ਵਿੱਚ parenting is a task and it is a skill. ਤੇ ਪੇਰੈਂਟਿੰਗ ਦੇ ਉੱਤੇ ਤੇ I think in today's date Puri classes ਹੋਣੀਆਂ ਚਾਹੀਦੀਆਂ।
ਜਿਸ ਤਰ੍ਹਾਂ ਪਹਿਲੇ ਜੁਆਇੰਟ ਫੈਮਿਲੀ ਹੁੰਦੀ ਸੀ ਕਿ ਬੱਚਾ ਆਪਣੇ ਪਰਿਵਾਰ 'ਚ ਰਹਿ ਕੇ ਸਿੱਖਦਾ ਸੀ, ਅੱਜ ਕੱਲ੍ਹ ਜਿਸ ਤਰ੍ਹਾਂ ਕਹਿ ਲਓ ਸਿੰਗਲ ਫੈਮਿਲੀ ਹੋ ਰਹੀ ਹੈ, ਇੱਕ ਇੱਕ ਬੱਚਾ, ਉਹਨਾਂ ਪੇਰੈਂਟਸ ਨੂੰ ਤੁਸੀਂ ਕੀ ਸੁਜੈਸਟ ਕਰਦੇ ਹੋ ਕਿ ਉਸ ਉਹਨਾਂ ਨੂੰ ਬੱਚੇ ਦੇ ਨਾਲ ਕਿਸ ਤਰੀਕੇ ਨਾਲ ਟਰੀਟ ਕਰਨਾ ਚਾਹੀਦਾ?
ਸੋ ਅੱਜ ਕੱਲ੍ਹ ਨਿਊਕਲੀਅਰ ਫੈਮਿਲੀਜ਼ ਬਹੁਤ ਜ਼ਿਆਦਾ ਹੈਗੀ ਹੈ, ਐਂਡ ਅਰਲੀਅਰ ਇੱਕ ਇਹ ਵੀ ਚੀਜ਼ ਸੀ ਦੈਟ ਜਿੱਥੇ ਫੈਮਿਲੀ ਬਹੁਤ ਵੱਡੀ ਹੁੰਦੀ ਸੀ ਤੇ ਵੱਡਿਆਂ ਕੋਲ ਸਲਾਹਾਂ ਹੁੰਦੀਆਂ ਸੀ। ਐਂਡ ਜਿੱਦਾਂ ਅਸੀਂ ਬਹੁਤ ਕਾਮਨਲੀ ਸੁਣਦੇ ਹਾਂ, ਮੇਰੇ ਗ੍ਰੈਂਡ ਪੇਰੈਂਟਸ ਕਹਿੰਦੇ ਨੇ ਕਿ ਸਾਨੂੰ ਤੇ ਸਾਡੇ ਬ੍ਰਦਰ ਸਿਸਟਰ ਨੇ ਹੀ ਪਾਲ ਲਿਆ, ਸਾਨੂੰ ਸਾਨੂੰ ਤੇ ਯਾਦ ਹੀ ਨਹੀਂ ਕਿ ਪੇਰੈਂਟਸ ਨੇ ਕਦੀ ਸਾਨੂੰ ਡਾਂਟਿਆ ਹੋਏ, ਬ੍ਰਦਰ ਸਿਸਟਰ ਹੀ ਕਰਦੇ ਸੀ। ਅੱਜ ਕੱਲ੍ਹ ਫੈਮਿਲੀਜ਼ ਬਹੁਤ ਛੋਟੀ ਹੋ ਗਈਆਂ ਤੇ ਉਹ ਇੱਕ ਬੱਚਾ ਉਹ ਸਾਰੀ ਅਟੈਂਸ਼ਨ ਲੈ ਲੈਂਦਾ ਹੈ, ਸਾਰਿਆਂ ਦਾ ਲਾਡ ਪਿਆਰ ਲੈ ਲੈਂਦਾ ਹੈ। ਤੇ ਅੱਜ ਕੱਲ੍ਹ ਦੇ ਮਾਡਰਨ ਪੇਰੈਂਟਸ, ਜਿਨ੍ਹਾਂ ਦਾ ਇੱਕ ਬੱਚਾ ਹੈ ਜਾਂ ਘਰ ਦੇ ਵਿੱਚ ਇੱਕ ਜਾਂ ਦੋ ਹੀ ਬੱਚੇ ਨੇ, ਉਹਨਾਂ ਨੂੰ ਕੁਝ ਈਜ਼ੀ ਸੁਜੈਸ਼ਨਸ ਹੈਗੀਆਂ। ਫਰਸਟ, ਕਿ ਉਸ ਬੱਚੇ ਨੂੰ ਸਾਰੀ ਫੈਮਿਲੀ ਦਾ ਪ੍ਰੋਜੈਕਟ ਨਾ ਬਣਾਇਆ ਜਾਏ। ਦੂਜਾ, ਇਹ ਪੂਰੀ ਫੈਮਿਲੀ ਦੇ ਲਈ ਜਿਸ ਚੀਜ਼ ਨੂੰ ਨੋ ਕੀਤੀ ਜਾ ਰਹੀ ਹੈ, ਪਲੀਜ਼ ਪੇਰੈਂਟਸ ਨੂੰ ਅੰਡਰਸਟੈਂਡ ਕਰੋ ਕਿ ਉਹ ਪੇਰੈਂਟ ਨੋ ਕਿਉਂ ਕਹਿੰਦਾ ਪਿਆ, ਚਾਹੇ ਉਹ ਸਕਰੀਨ ਦੇ ਲਈ ਹੋਏ, ਸ਼ੂਗਰ ਨਾ ਖਾਣ ਦੇ ਲਈ ਹੋਏ। ਕਈ ਵਾਰੀ ਪੇਰੈਂਟਸ ਟਰਾਈ ਕਰਦੇ ਨੇ ਬਟ ਘਰਦੇ ਨਹੀਂ ਮੰਨਦੇ। ਉਹਨਾਂ ਨਾਲ ਗੱਲ ਕਰੋ ਕਿ why are you refusing and come on the same page. And third, parents should learn modern parenting skills. ਇੱਕ ਚੀਜ਼ ਹੁੰਦੀ ਹੈ ਟ੍ਰੈਡੀਸ਼ਨਲ ਵਰਸਸ ਮਾਡਰਨ ਪੇਰੈਂਟਿੰਗ, ਤੇ ਕੁਝ ਬੁੱਕਸ ਰੀਡ ਕਰਕੇ, there are readily available courses, ਜਿੱਦਾਂ ਅਸੀਂ ਇਹ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ, ਇਹ ਚੀਜ਼ਾਂ ਸਿੱਖੀਆਂ ਜਾਣ and understand your child a little more to understand you as parents a little more.
ਮਤਲਬ ਅਗਰ ਆਪਾਂ ਬੱਚੇ ਨਾਲ ਫਰੈਂਡਲੀ ਰਹਿੰਦੇ ਆ ਤਾਂ ਬੱਚਾ ਵੀ ਸਾਡੇ ਨਾਲ ਫਰੈਂਡਲੀ ਮਹਿਸੂਸ ਕਰੇਗਾ, ਸਾਡੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਬੱਚੇ ਦੀ ਤਰ੍ਹਾਂ ਬਹੁਤ ਹੀ ਵਧੀਆ ਟਰੀਟ ਕਰੇਗਾ। ਅਗਰ ਮੈਮ ਕਿਸੇ ਦੇ ਬੱਚੇ ਨੂੰ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ, ਚਿੜਚਿੜਾ ਹੈ ਜਾਂ ਗੁੱਸੇ ਨਾਲ ਬੋਲਦਾ ਜਾਂ ਐਜੂਕੇਸ਼ਨ 'ਚ ਡਾਊਨ ਹੈ ਲੈਵਲ ਉਹਦਾ, ਉਹਦੇ ਵਾਸਤੇ ਉਹ ਬੱਚੇ ਨੂੰ ਕਿੱਥੇ ਆ ਕੇ ਮਿਲਣਾ ਪਵੇਗਾ, ਉਹਨਾਂ ਨੂੰ ਪੇਰੈਂਟਸ ਨੂੰ ਕਿੱਥੇ ਆ ਕੇ ਸਰ?
ਸੋ ਸਾਡਾ ਸੈਂਟਰ ਦੇਵਕੀ ਨਿਊਰੋਸਾਈਕੈਟਰੀ ਹਸਪੀਟਲ ਹੈ। We are at Majitha Road. ਅਸੀਂ we are always available for parents, and ਜ਼ਰੂਰੀ ਨਹੀਂ ਹੈ ਕਿ ਜੇ ਕੋਈ ਪੇਰੈਂਟ ਆਪਣਾ ਬੱਚਾ ਲੈ ਕੇ ਆਉਂਦਾ ਹੈ ਜਾਂ ਕੋਈ ਪ੍ਰੋਬਲਮ ਲੈ ਕੇ ਆਉਂਦਾ ਹੈ, ਉਹਦਾ ਮਤਲਬ ਹੈ ਕਿ ਉਹਨਾਂ ਨੂੰ ਕੁਝ ਲੇਬਲ ਕੀਤਾ ਜਾਏਗਾ ਤੇ ਟ੍ਰੀਟਮੈਂਟ ਜ਼ਰੂਰੀ ਹੀ ਹੈ। We are one stop solution for every problem, ਚਾਹੇ ਉਹ ਸਿਰਫ ਇਹੀ ਹੋਏ ਕਿ ਮੈਨੂੰ ਪੇਰੈਂਟਿੰਗ ਦੇ ਵਿੱਚ ਇਹ ਟਾਸਕ ਆਂਦੀ ਪਈ ਹੈ, ਇਹ ਪ੍ਰੋਬਲਮ ਆਂਦੀ ਪਈ ਹੈ, ਇਹਨੂੰ ਕਿੱਦਾਂ ਡੀਲ ਕੀਤਾ ਜਾਏ, and the child is completely okay. We are here to provide those solutions.
ਅਗਰ ਮੈਮ ਕਿਸੇ ਨੇ ਦੂਰੋਂ ਆ ਕੇ ਟ੍ਰੀਟਮੈਂਟ ਕਰਵਾਉਣਾ ਹੋਵੇ, ਜਿਸ ਤਰ੍ਹਾਂ ਅੰਮ੍ਰਿਤਸਰ ਤੋਂ ਬਾਹਰ ਆ ਕੇ ਟ੍ਰੀਟਮੈਂਟ ਕਰਾਉਣਾ ਹੈ, ਉਹਦੇ ਵਾਸਤੇ ਕੀ ਫੈਸਿਲਿਟੀ ਹੈ?
ਸੋ ਅਸੀਂ ਆਨਲਾਈਨ ਥੈਰੇਪੀ ਵੀ ਪ੍ਰੋਵਾਈਡ ਕਰਦੇ ਹਾਂ। ਅਸੀਂ ਪੇਰੈਂਟਸ ਨੂੰ ਉਹ ਸਕਿੱਲਸ ਪ੍ਰੋਵਾਈਡ ਕਰ ਦਿੰਦੇ ਹਾਂ, ਟੈਲੀਕਮਿਊਨੀਕੇਸ਼ਨ ਦੇ ਥਰੂ ਪ੍ਰੋਵਾਈਡ ਕਰਦੇ ਹਾਂ, and we keep regular follow ups. ਬੱਚੇ ਦੀ ਅਸੈਸਮੈਂਟ, ਅੱਜ ਕੱਲ੍ਹ it is online is on a boom. So ਕੋਈ ਵੀ ਚੀਜ਼, ਜਿੱਦਾਂ ਮੈਂ ਕਹਿ ਰਹੀ ਹਾਂ, ਵਰਲਡ ਬਹੁਤ ਵਰਲਡ ਦੇ ਵਿੱਚ ਬਹੁਤ ਨੋਇਜ਼ ਹੈ, ਐਕਸੈਸ ਬਹੁਤ ਜ਼ਿਆਦਾ ਹੈ, ਬਟ ਉਹਦੀ ਬਹੁਤ ਅੱਛੀ ਚੀਜ਼ ਸਾਈਡ ਇਹ ਵੀ ਹੈ that everything is very easily accessible, so they can reach out to us online and we can solve these problems.
ਇੱਕ ਛੋਟਾ ਜਿਹਾ ਕੁਐਸਚਨ ਹੋਰ ਹੈਗਾ, ਜਿਸ ਤਰ੍ਹਾਂ ਅੱਗੇ ਆਪਾਂ ਕੀ ਕਰਦੇ ਸੀ, ਜਦੋਂ ਸਾਡਾ ਬਚਪਨ ਹੁੰਦਾ ਸੀਗਾ, ਅਸੀਂ ਪੜ੍ਹਦੇ ਵੀ ਸੀ, ਸਾਡੇ ਕੋਲ ਖੇਡਣ ਦਾ ਟਾਈਮ ਵੀ ਸੀ।
ਅੱਜ ਕੱਲ੍ਹ ਕੀ ਹੋ ਰਿਹਾ, ਬੱਚਾ ਸਵੇਰੇ ਪੰਜ ਵਜੇ ਉੱਠਦਾ, ਛੇ ਵਜੇ ਵੈਨ ਆ ਜਾਂਦੀ ਆ, then ਦੋ ਢਾਈ ਵਜੇ ਉਹ ਸਕੂਲ ਤੋਂ ਆਉਂਦਾ, ਉਸ ਤੋਂ ਬਾਅਦ ਉਹਨੂੰ ਟਿਊਸ਼ਨ ਦਾ ਟਾਰਗੇਟ ਹੁੰਦਾ, ਮੈਂ ਟਿਊਸ਼ਨ ਜਾਣਾ, ਸੱਤ ਅੱਠ ਵਜੇ ਉਹ ਘਰ ਆਉਂਦਾ, ਰੋਟੀ ਖਾਧੀ, ਸੋ ਗਿਆ। ਇਹਦੇ ਵਾਸਤੇ ਕੁਝ ਐਜੂਕੇਸ਼ਨ ਸਿਸਟਮ 'ਚ ਵੀ ਬਦਲਾਅ ਆਉਣਾ ਚਾਹੀਦਾ।
ਸੋ ਅੱਜ ਕੱਲ੍ਹ ਐਜੂਕੇਸ਼ਨ ਬਹੁਤ ਜ਼ਿਆਦਾ ਪ੍ਰੈਸ਼ਰ ਬਣ ਗਈ ਹੈ। ਐਵਰੀ ਪੇਰੈਂਟ ਵਾਂਟਸ ਕਿ ਮੇਰਾ ਚਾਈਲਡ ਫਸਟ ਆ ਜਾਏ, ਬਟ ਹਰ ਇੱਕ ਬੱਚੇ ਦੇ ਅੰਦਰ ਡਿਫਰੈਂਟ ਸਕਿੱਲ ਹੁੰਦਾ ਹੈ। Somebody is better at dancing, somebody is good at maths, somebody is good at science, somebody is good at sports. So ਇੱਕ ਬੱਚੇ ਦੀ ਲਾਈਫ ਦੇ ਵਿੱਚ ਹੋਲਿਸਟਿਕ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ। ਬੱਚਾ ਜੇ ਸਿਰਫ ਪੜ੍ਹਦਾ ਰਹੇਗਾ, ਉਹਦੀ ਪਰਸਨੈਲਿਟੀ ਦੇ ਵਿੱਚ ਫਾਲਟ ਆਉਣਾ ਸ਼ੁਰੂ ਹੋ ਜਾਏਗਾ, ਕੰਪੀਟੀਟਿਵਨੈਸ ਨਹੀਂ ਆਏਗੀ, ਹਾਰਨਾ ਨਹੀਂ ਆਏਗਾ ਲਾਈਫ ਦੇ ਵਿੱਚ। So everything is important for the child, specially ਅਸੀਂ ਕਹਿੰਦੇ ਹਾਂ outdoor play is very important for the child. ਬੱਚਾ ਟਿਊਸ਼ਨ ਜਾ ਰਿਹਾ ਹੈ, ਪੜ੍ਹ ਰਿਹਾ ਹੈ, ਪੂਰਾ ਦਿਨ ਪੜ੍ਹਾਈ ਕਰ ਰਿਹਾ ਹੈ ਤੇ ਉਹਦੇ ਬਾਅਦ ਜਦੋਂ ਘਰ ਬੈਠ ਰਿਹਾ ਹੈ, ਉਸ ਟਾਈਮ ਤੇ ਸਕਰੀਨ ਯੂਜ਼ ਕਰਦਾ ਪਿਆ ਹੈ। ਆਊਟਡੋਰ ਐਨਵਾਇਰਮੈਂਟ ਬੱਚੇ ਨੂੰ ਮਿਲਦਾ ਨਹੀਂ ਹੈ, ਜਿਹਦੇ ਕਾਰਨ ਇਹ ਪ੍ਰੋਬਲਮਸ ਆਉਂਦੀਆਂ ਨੇ। ਹਾਰਨਾ ਨਹੀਂ ਆਉਂਦਾ ਬੱਚੇ ਨੂੰ, ਇਹਦੇ ਕਾਰਨ ਫਿਊਚਰ ਦੇ ਵਿੱਚ ਅਗਰੈਸ਼ਨ ਆਉਂਦਾ ਹੈ। ਜਦੋਂ ਅਸੀਂ ਗਰੁੱਪ ਪਲੇ ਕਰਦੇ ਹਾਂ, ਮੈਂ ਰੇਸ ਦੇ ਵਿੱਚ ਥਰਡ ਆਉਂਦੀ ਹਾਂ ਜਾਂ ਫਸਟ ਆਉਂਦੀ ਹਾਂ, ਮੁਝੇ ਮੈਨੂੰ ਵਿਨਿੰਗ ਤੇ ਲੂਜ਼ਿੰਗ ਦੋਨੋਂ ਚੀਜ਼ਾਂ ਆਉਂਦੀਆਂ ਨੇ। ਸੋ ਬੱਚਿਆਂ ਨੂੰ ਆਊਟਡੋਰ ਐਨਵਾਇਰਮੈਂਟ, ਜਿਹੜੀਆਂ ਪੁਰਾਣੀਆਂ ਗੇਮਸ ਅਸੀਂ ਕਹਿੰਦੇ ਸੀ, ਕੈਰਮ, ਜਿਹੜੀ ਮੋਟਰ ਸਕਿੱਲ ਡਿਵੈਲਪਮੈਂਟ ਕਰਦੀ ਹੈ, ਅਸੀਂ ਤਾਂ ਬੱਚਿਆਂ ਨੂੰ ਕਹਿੰਦੇ ਹਾਂ ਉਹਨਾਂ ਨੂੰ ਕੰਚੇ ਵੀ ਸਿਖਾਓ, because ਬਹੁਤ ਅੱਛੀ ਸਕਿੱਲਸ ਡਿਵੈਲਪ ਹੁੰਦੀ ਹੈ ਉਹਦੇ ਨਾਲ। ਤੇ ਇਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਕਰਨੀਆਂ ਚਾਹੀਦੀਆਂ, ਆਊਟਡੋਰ ਪਲੇ ਹੋਣਾ ਚਾਹੀਦਾ ਤੇ ਬੈਲੈਂਸ ਹੋਣਾ ਚਾਹੀਦਾ ਹੈ ਕਿ ਪੜ੍ਹਾਈ ਹੋ ਜਾਏਗੀ, ਬੱਚਾ ਆਪਣੀ ਆਈਕਿਊ ਤੇ ਐਬਿਲਿਟੀ ਦੇ ਹਿਸਾਬ ਦੇ ਨਾਲ ਪੜ੍ਹ ਲਏਗਾ, ਬਟ ਬੈਲੈਂਸ ਰੂਟੀਨ ਫਾਰਮ ਕਰਨਾ ਬੱਚੇ ਲਈ ਬਹੁਤ ਜ਼ਰੂਰੀ ਹੈ।
ਸੋ ਮੈਮ ਨੇ ਕਿੰਨਾ ਵਧੀਆ ਸਾਨੂੰ ਮੈਸੇਜ ਦਿੱਤਾ ਕਿ ਬੱਚਿਆਂ ਨਾਲ ਇੱਕ ਤਾਂ ਫਰੈਂਡਲੀ ਰਹੋ, ਉਹਨਾਂ ਨੂੰ ਇਰੀਟੇਟ ਨਾ ਕਰੋ ਕਿ ਉਹ ਇਰੀਟੇਟ ਹੋਣ। ਦੂਸਰਾ, ਪੜ੍ਹਾਈ ਦੇ ਲਈ ਉਹਨਾਂ ਨੂੰ ਬਰਡਨ ਨਾ ਪਾਓ ਕਿ ਉਹ ਫਸਟ ਆਵੇ। ਉਹਨੂੰ ਸਮਝੋ, ਉਹਨਾਂ ਨੂੰ ਸਮਝ ਕੇ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਸਮਝ ਕੇ ਹੱਲ ਕਰਵਾਓ। ਇਸੇ ਤਰ੍ਹਾਂ ਦੀ ਹੋਰ ਵੀਡੀਓ ਲੈ ਕੇ ਤੁਹਾਡੇ ਲਈ ਅਸੀਂ ਹਾਜ਼ਰ ਹੁੰਦੇ ਰਹਾਂਗੇ। ਬਣੇ ਰਹੋ Tarang Punjab Media ਦੇ ਨਾਲ। ਸਤਿ ਸ਼੍ਰੀ ਅਕਾਲ।
Thank you.
Okay ਜੀ। ਕਿ ਅੱਜ ਕੱਲ੍ਹ ਛੋਟੀ ਉਮਰ ਦੇ ਬੱਚੇ ਚਿੜਚਿੜੇ ਸੁਭਾਅ ਦੇ ਹੋ ਰਹੇ ਨੇ, ਲੜਦੇ ਨੇ, ਕੁਝ ਕਹੋ ਤਾਂ ਉਹਦਾ ਕੀ ਕਾਰਨ ਹੈ?
ਹਰ ਬੱਚੇ ਦੇ ਹੱਥ ਦੇ ਵਿੱਚ ਫੋਨ, ਟੈਬਲੇਟ, ਆਈਪੈਡ, ਲੈਪਟਾਪ ਹੈ, ਬਹੁਤ ਈਜ਼ੀ ਐਕਸੈਸ ਹੈ ਉਸ ਚੀਜ਼ ਦੀ ਤੇ ਬੱਚਿਆਂ ਦੇ ਉੱਤੇ ਕੋਈ ਟਾਈਮ ਲਿਮਿਟ ਨਹੀਂ ਹੈ ਕਿ ਇੱਕ ਬੱਚਾ ਕਿੰਨੀ ਦੇਰ ਤੱਕ ਸਕਰੀਨ ਯੂਜ਼ ਕਰ ਸਕਦਾ ਹੈ।
ਮੈਮ, ਤੁਸੀਂ ਮੰਨਦੇ ਹੋ ਕਿ ਇਹਦਾ ਕਾਰਨ ਮਾਪੇ ਵੀ?
ਅਸੀਂ ਕਹਿੰਦੇ ਹਾਂ ਕਿ ਮੰਕੀ ਸੀ ਮੰਕੀ do, ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ।